ਲੁਧਿਆਣਾ ਵਿੱਚ ਕਿਸਾਨ ਜਥੇਬੰਦੀਆਂ ਦੀ ਅਹਿਮ ਮੀਟਿੰਗ ਹੋਈ ਜਿਸ ਵਿੱਚ ਇਹ ਫੈਸਲਾ ਲਿਆ ਗਿਆ ਹੈ ਕਿ 16 ਫਰਵਰੀ ਨੂੰ ਪੂਰੇ ਭਾਰਤ ਨੂੰ ਬੰਦ ਕੀਤਾ ਜਾਵੇਗਾ ਤੇ ਇਹ ਬੰਦ ਦਾ ਸੱਦਾ ਕਿਸਾਨ ਜਥੇਬੰਦੀਆਂ ਦੀ ਟ੍ਰੇਡ ਯੂਨੀਅਨ ਦੇ ਸਹਿਯੋਗ ਨਾਲ ਦਿੱਤਾ ਗਿਆ। ਇਸ ਸਬੰਧੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ। ਉਨ੍ਹਾਂ ਕਿਹਾ ਕਿ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ 9 ਫਰਵਰੀ ਨੂੰ ਬੰਦ ਨੂੰ ਕਾਮਯਾਬ ਬਣਾਉਣ ਲਈ ਜਿਲ੍ਹਾ ਪੱਧਰ ਤੇ ਸਾਰੇ ਕਿਸਾਨ ਜਥੇਬੰਦੀ ਵੱਲੋਂ ਆਪਣੇ ਸ਼ਹਿਰਾਂ ਤੇ ਤਹਿਸੀਲ ਪੱਧਰ ਤੇ ਦਰਨੇ ਪ੍ਰਦਰਸ਼ਨ ਕੀਤੇ ਜਾਣਗੇ। ਨੀ ਨਹੀਂ ਜੀ 18 ਦਾ ਆ ਪੱਕਾ ਪਾ ਨਹੀਂ ਟਾਉਗੇ ਕੋਈ ਜਨਾ ਕੋ ਤਾਂ ਟਾਉਗੇ ਅਨਸਰ ਆ ਜੀ ਸਰ ਅੱਜ ਮੀਟਿੰਗ ਇਥੇ ਕੀ ਹੈ ਜੀ ਕਿੰਨੀਆਂ ਜਥੇ ਨਹੀਂ ਮੇਰਾ ਮੁੰਡਾ ਕਿੱਥੇ ਹੈ ਲੋਟ ਆਫ ਸਟੇਡ ਕਿੰਨੀਆਂ ਜਥੇ ਕੀ ਅੱਜ ਬਾਕੀ ਟਾਈਮ ਕਰਨਾ 25 ਤੋਂ 37 ਦਾ ਗਰੁੱਪ ਹੈ ਯਾਰ ਉਹਦੀ ਉੱਤੇ ਵੀ ਲੋਕ ਹੋਣਗੇ ਜੀ ਨਾਮ ਯਾ ਕੰਡਿਨਿੰਗ ਅੱਜ ਸਭ ਤੋਂ ਪਹਿਲਾਂ ਤਾਂ মিডিਆ ਵਾਲੇ ਦੋਸਤਾਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਲਈ ਬਹੁਤ ਸੇ ਬਹੁਤ ਦੇਰ ਵੇਟ ਵੀ ਕੀਤਾ ਇਹ ਅੱਜ 37 ਜਥੇਬੰਦੀਆਂ ਦੀ ਮੀਟਿੰਗ ਹੋਈ ਹੈ ਇਸ ਮੀਟਿੰਗ ਵਿੱਚ ਇੱਕ ਐਸਕੇਐਮ ਦਾ ਨੈਸ਼ਨਲ ਲੈਵਲ ਤੇ ਜਿਹੜਾ ਫੈਸਲਾ ਹੈ ਉਹਨੂੰ ਇਨਡੋਰਸ ਕੀਤਾ ਹੈ ਕਿ 16 ਫਰਵਰੀ ਨੂੰ ਭਾਰਤ ਬੰਦ ਕੀਤਾ ਜਾਏਗਾ ਸਾਰੇ ਦੇਸ਼ ਵਿੱਚ 16 ਤਾਰੀਖ ਨੂੰ 파ਰਤ ਬੰਦ ਕੀਤਾ ਜਾਏਗਾ ਇਹਦੇ ਲਈ ਟ੍ਰੇਡ ਯੂਨੀਅਨਸ ਨਾਲ ਇੰਡਸਟਰੀ ਵਰਕਰਸ ਦੀ ਯੂਨੀਅਨ ਨਾਲ ਤੇ ਆਹ ਟ੍ਰਾਂਸਪੋਰਟ ਵਰਕਰਸ ਦੀ ਯੂਨੀਅਨ ਯੂਨੀਅਨਸ ਦੇ ਨਾਲ ਤੇ ਜਿਵੇਂ ਵਪਾਰੀਆਂ ਦੀਆਂ ਯੂਨੀਅਨਸ ਦੇ ਨਾਲ ਤਾਲਮਿਲ ਕੀਤਾ ਜਾਏਗਾ ਤਾਂ ਕਿ ਸਾਰੇ ਇਕੱਠੇ ਹੋ ਕੇ ਇਸ ਬੰਦ ਨੂੰ ਸਫਲ ਬਣਾਈਏ ਇਸ ਤੋਂ ਪਹਿਲਾਂ ਇਸੇ ਸਬੰਧ ਚ ਇਹਨੂੰ ਗਰਮ ਕਰਨ ਲਈ ਮਾਹੌਲ ਨੂੰ 9 ਫਰਵਰੀ ਨੂੰ ਸਾਰੇ ਪੰਜਾਬ ਵਿੱਚ ਥਾਂ ਥਾਂ ਸਾਰੀਆਂ ਜਥੇਬੰਦੀਆਂ ਰਲ ਕੇ ਰੋਸ ਮੁਜ਼ਾਹਰੇ ਕਰਨ ਗਏ ਕਿਹੜੀ ਜਗ੍ਹਾ ਕਰਨ ਗਏ ਜੀ ਤਹਿਸੀਲ ਪੱਦਰ ਤੇ ਤਹਿਸੀਲ ਪੱਦਰ ਤੇ ਇਸੇ ਤਰ੍ਹਾਂ ਅਗਲੀ ਮੀਟਿੰਗ 18 ਤਰੀਕ ਨੂੰ ਚੰਡੀਗੜ੍ਹ ਸਦਗੀ ਹੈ ਜਿਹਦੇ ਚ 16 ਦੀ ਅਸੈਸਮੈਂਟ ਕਰਕੇ ਅਗਲਾ ਨੈਕਸਟ ਕੋਰਸ ਆਫ ਐਕਸ਼ਨ ਡਿਕਲਰ ਕੀਤਾ ਜਾਏਗਾ ਅੱਜ ਜਿਹੜਾ ਸਭ ਤੋਂ ਅਹਿਮ ਫੈਸਲਾ ਹੋਇਆ ਹੈ ਵੀ 16 ਫਰਵਰੀ ਨੂੰ ਭਾਰਤ ਬੰਦ ਹੋਏਗਾ ਭਾਰਤ ਬੰਦ ਵਿੱਚ ਸਾਰੀਆਂ ਟ੍ਰੇਡ ਯੂਨੀਅਨਸ ਵਰਕਰਸ ਦੀਆਂ ਯੂਨੀਅਨਸ ਇੰਡਸਟਰੀਅਲ ਵਰਕਰਸ ਯੂਨੀਅਨ ਟ੍ਰਾਂਸਪੋਰਟ ਯੂਨੀਅਨਸ ਇਹ ਜਿਹੜੀਆਂ ਜਿੰਨੀਆਂ ਵੀ ਜਥੇਬੰਦੀਆਂ ਕੋਈ ਵਪਾਰੀਆਂ ਦੀਆਂ ਯੂਨੀਅਨਸ ਉਹਨਾਂ ਨੂੰ ਸਾਰਿਆਂ ਨਾਲ ਤਾਲਮੇਲ ਕਰਕੇ ਇਹਦੇ ਵਿੱਚ ਸ਼ਾਮਲ ਕੀਤਾ ਜਾਏਗਾ ਕਿਹੜੀ ਤਰੀਕ ਨੂੰ ਇੱਥੇ ਟ੍ਰੇਡ ਯੂਨੀਅਨਾਂ ਦੂਜਾ ਨਾ ਸਾਰੇ ਇੱਥੇ ਸਾਂਝੀ ਮੀਟਿੰਗ ਇਸੇ ਦਫ਼ਤਰ ਕੋ ਐਸ ਐਸ ਕਤੀਦਾਰੀ ਇਹ ਭਾਰਤ ਬੰਦਾ ਜਿਹੜਾ ਸਰਦਾਰ ਕਿਸੂ ਪਲਕਸ ਵਿੱਚ ਦਿੱਤਾ ਗਿਆ ਕੀ ਕਾਰਨ ਆ ਜੀ ਇਹ ਜਿਹੜੀਆਂ ਜਿਹੜੀਆਂ ਕਿਸਾਨੀ ਦੀਆਂ ਪੁਰਾਣੀਆਂ ਮੰਗਾਂ ਰਹਿੰਦੀਆਂ ਹਾਂਜੀ ਉਹਨਾਂ ਨੂੰ ਮਨਵਾਉਣ ਵਾਸਤੇ ਕਿਸਾਨੀ ਦਾ ਕੋਈ ਟ੍ਰੇਡ ਯੂਨੀਅਨ ਦੀਆਂ ਆਪਦੀਆਂ ਮੰਗਾਂ ਉਹਨਾਂ ਵਾਸਤੇ ਟ੍ਰੇਡ ਯੂਨੀਅਨ ਤੇ ਕਿਸਾਨ ਰਲ ਕੇ ਤਾਲਮੇਲ ਕਰਕੇ ਹਿੰਦੁਸਤਾਨ ਲੈਵਲ ਤੇ ਮਤਲਬ ਭਾਰਤ ਬੰਦ ਕਰ ਰਹੇ ਉਸ ਟਾਈਮ ਇੱਕ ਜਿਹੜਾ ਹੈਗਾ ਟਰਾਂਸਪੋਰਟ ਵਾਲਿਆਂ ਵਾਸਤੇ ਹਿੱਟ ਐਂਡ ਰਨ ਦਾ ਕਾਨੂੰਨ ਬਣਿਆ ਉਹਦੇ ਵਿਰੋਧ ਚ ਹੈ ਹਾਂਜੀ ਤੇ ਇੰਡਸਟਰੀਅਲ ਵਰਕਰਸ ਦੀਆਂ ਕੁਝ ਮੰਗਾਂ ਨੇ ਉਹਦੇ ਉਹਦੀ ਹਮਾਇਤ ਚ ਹੈ ਸਾਰੀਆਂ ਜਿਹੜੀਆਂ ਯੂਨੀਅਨਸ ਨੇ ਉਹਨਾਂ ਦੀਆਂ ਜਿਹੜੀਆਂ ਇਕੱਲੇ ਇਕੱਲੇ ਇੱਕ ਇੱਕ ਮੰਗ ਤੇ ਲੜ ਰਹੀਆਂ ਉਹਨਾਂ ਸਾਰੀਆਂ ਦੀ ਲੜਾਈ ਲਈ ਇੱਕ ਮੰਚ ਤਿਆਰ ਕੀਤਾ ਜਿਹੜਾ ਸਾਰੇ ਰਲ ਕੇ ਅ ਇਹ ਜਿਹੜਾ 16 ਤਰੀਕ ਦਾ ਭਾਰਤ ਬੰਦ ਕਰਨ ਵੀ ਇੱਕ ਇਹਦੇ ਨਾਲ ਹੈਗਾ ਜਿਹੜੇ ਸ਼ਹੀਦ ਪਰਿਵਾਰ ਹੋਏ ਸੀ ਮੋਰਚੇ ਦੇ ਵਿੱਚ ਔਰ ਉਹਦੇ ਸਬੰਧ ਦੇ ਵਿੱਚ ਮਾਨ ਜੋ ਖੇਤੀਬਾੜੀ ਮੰਤਰੀ ਸਾਹਿਬ ਦੇ ਘਰ ਦੇ ਮੋਰੇ ਜਿਹੜਾ ਧਰਨਾ ਲੱਗਾ ਹੋਇਆ ਕੁਝ ਸਮਾਜ ਸੇਵੀ ਜਥੇਬੰਦੀਆਂ ਦਾ ਕੁਝ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਨਾਲ ਆ ਲਿਆ ਤੇ ਉਹ ਸ਼ਹੀਦ ਪਰਿਵਾਰਾਂ ਦੇ ਜਿਹੜੇ ਆ ਉਹ ਵੀ ਨਾਲ ਆ ਇੱਕ ਮੈਂ ਸਪਸ਼ਟ ਕਰ ਦਿਆਂ 31 ਤਰੀਕ ਨੂੰ ਜਿਹੜੀਆਂ ਟ੍ਰੇਡ ਯੂਨੀਅਨਸ ਨੇ ਤੇ ਇੰਡਸਟਰੀਅਲ ਵਰਕਰਸ ਯੂਨੀਅਨਸ ਨੇ ਉਹਨਾਂ ਨਾਲ ਇੱਥੇ ਇੱਕ ਸਾਂਝੀ ਵੱਡੀ ਮੀਟਿੰਗ ਐਸੇ ਜਗ੍ਹਾ ਤੇ ऐसे दफ्तर ਵਿੱਚ 31 ਤਾਰੀਖ ਨੂੰ ਇੱਥੇ ਹੋਏਗੀ। ਅੱਛਾ ਉਹ ਜਿਹੜਾ ਧਰਨਾ ਲਾਇਆ ਹੋਇਆ ਉਹ ਸ਼ਹੀਦ ਦੱਸੋ ਜੀ ਹਾਂਜੀ ਕਿੱਥੇ ਧਰਨਾ ਲੱਗਿਆ? ਆ ਮਾਂ ਜੋ ਖੇਤੀਬਾੜੀ ਮੰਤਰੀ ਦੇ ਦਰਾਂ ਮੋਰੇ ਜਿਹੜਾ ਧਰਨਾ ਲਾਇਆ ਹੋਇਆ ਆ ਸ਼ਹੀਦ ਪਰਿਵਾਰਾਂ ਨੇ ਤੇ ਨਾਲ ਸਮਾਜ ਸੇਵੀ ਜਥੇਬੰਦੀਆਂ ਕੁਝ ਕਿਸਾਨ ਆਗੂ ਵੀ ਨਾਲ ਬੈਠੇ ਹੋਏ ਆ। ਉਹ ਤਾਂ ਸਾਡੇ ਮੋਰਚੇ ਦੀ ਆਲਰੇਡੀ ਮੰਗ ਪਹਿਲਾਂ ਵੀ ਸੀਗੀ ਕਿ ਉਹਨਾਂ ਨੂੰ ਨੌਕਰੀਆਂ ਦਿਓ, ਉਹਨਾਂ ਨੂੰ ਮੁਆਵਜ਼ਾ ਦਿਓ। ਹਾਲ ਤੱਕ ਜਿਹੜਾ ਸਰਕਾਰ ਨੇ ਉਹਨਾਂ ਨੂੰ ਨਹੀਂ ਦਿੱਤਾ। ਸੋ ਉਹ ਜਿਹੜੀਆਂ ਉੱਥੇ ਮੰਗਾਂ ਲੈ ਕੇ ਬੈਠੇ ਆ ਸੰਯੁਕਤ ਮੋਰਚਾ ਪਹਿਲਾਂ ਵੀ ਉਹਨਾਂ ਮੰਗਾਂ ਤੇ ਲੜਦਾ ਆ ਤੇ ਹੁਣ ਉਹਨਾਂ ਦੇ ਨਾਲ ਆ ਸੋ ਇੱਕ ਜਿਹੜਾ ਆ ਨਵਾਂ ਮੁੱਦਾ ਆ ਕਿ ਕੋਈ ਪੰਜਾਬ ਦੇ ਵਿੱਚ ਕਿਸੇ ਦੇ ਹੱਕ ਦੀ ਆਵਾਜ਼ ਉਠਾਏ ਕਿਸੇ ਦੇ ਕੋਈ ਆ ਕਹਿੰਦੇ ਹੁੰਦੇ ਵੀ ਹੱਕ ਨੂੰ ਮਾਰਨ ਦੀ ਗੱਲ ਕਰੇ ਮੈਂ ਗੱਲ ਕਰਦਾ ਕਿ ਪਾਨਾ ਸਿੱਧੂ ਦੀ ਔਰ ਉਹਨਾਂ ਵੱਲੋਂ ਦੇਖੋ ਟਰੈਵਲ ਏਜੰਟਾਂ ਦੇ ਸਤਾਏ ਹੋਏ ਲੋਕਾਂ ਨੂੰ ਪੈਸੇ ਦਵਾਏ ਜਾ ਰਹੇ ਆ ਤੋਂ ਸਰਕਾਰ ਹੁਣ ਜਿਹੜੇ ਇਹੋ ਜਿਹੇ ਸਮਾਜ ਦੇ ਵਿੱਚ ਵਿਚਰਨੇ ਵਾਲੇ ਲੋਕ ਆ ਜਾਂ ਸਮਾਜ ਸੇਵੀ ਲੋਕ ਆ ਜਿਹੜੇ ਲੋਕਾਂ ਦੀ ਮਦਦ ਕਰਦੇ ਆ ਸੋ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ ਉਹਨਾਂ ਤੇ ਨਜਾਇਜ਼ ਪਰਚੇ ਦਰਜ ਕਰ ਰਹੀ ਹੈ ਸੋ ਉਹ ਜਿਹੜੇ ਪਰਚੇ ਦਰਜ ਕਰਕੇ ਦੇਖੋ ਇੱਕ ਪਰਚਾ ਉਹਨਾਂ ਨੇ ਪਹਿਲਾਂ ਦਰਜ ਕੀਤਾ ਤੇ ਜ਼ਮਾਨਤ ਕਰਵਾ ਲਈ ਉਹ ਦੂਜਾ ਫਿਰ ਚੈਨ ਚੋਰੀ ਕਰਨ ਦਾ ਜਿਹੜਾ ਸੋਨੇ ਦੀ ਚੈਨ ਚੋਰੀ ਕਰਨ ਦਾ ਪਰਚਾ ਦਰਜ ਕਰ ਦਿੱਤਾ ਫਿਰ ਇੱਕ ਹੋਰ ਪਰਚਾ ਦਰਜ ਕਰ ਦਿੱਤਾ ਇਹਦਾ ਮਤਲਬ ਵੀ ਇਹ ਪੰਜਾਬ ਦੇ ਜਿਹੜੇ ਸਮਾਜ ਸੇਵੀ ਲੋਕ ਆ ਜਾਂ ਲੋਕਾਂ ਦੇ ਹੱਕਾਂ ਵਾਸਤੇ ਖੜਨੇ ਵਾਲੇ ਲੋਕ ਆ ਇਸ ਤਰ੍ਹਾਂ ਤਾਂ ਇਹ ਪੰਜਾਬ ਦੇ ਵਿੱਚ ਇਹਨਾਂ ਦੀ ਆਵਾਜ਼ ਦਬਾ ਕੇ ਜਿਹੜਾ ਆ ਇਹ ਸੰਘਰਸ਼ਾਂ ਨੂੰ ਖਤਮ ਕਰਨਾ ਚਾਹੁੰਦੇ ਆ ਸੋ ਜਿਹੜੇ ਸਾਡੇ ਮੋਰਚੇ ਦੀਆਂ ਜਥੇਬੰਦੀਆਂ ਇਹਦਾ ਵਿਰੋਧ ਕਰਦੀਆਂ ਸਰਕਾਰ ਦਾ ਤੇ ਇਹੋ ਜਿਹਾ ਕੰਮ ਸਰਕਾਰ ਨੂੰ ਜਿਹੜਾ ਘਟਿਆ ਕੰਮ ਨਹੀਂ ਕਰਨਾ ਚਾਹੀਦਾ ਸੋ ਜਿਹੜਾ ਪਹਾਨਾ ਸਿੱਧੂ ਆ ਉਹਨੂੰ ਤਰਤ ਰਿਹਾ ਕਰਨਾ ਚਾਹੀਦਾ ਇੱਕ ਅਸੀ ਇੱਕ ਅਸੀ ਮਤਾ ਪਾਸ ਕੀਤਾ ਹੈ ਸੂਖਮਤਾ ਪਾਸ ਕੀਤਾ ਹੈ ਇੱਕ ਇੱਕ ਕਿਸੇ ਇੱਕ ਸੈਕੰਡ ਸਿਰਫ ਨਾਮ ਬੋਲ ਹੋ ਰਿਹਾ ਲੱਗਦਾ ਹਾਂਜੀ ਹਾਂਜੀ ਆਹ ਹੋਰ ਵਿੱਚ ਜਿਹੜਾ ਕਿਸਾਨ ਸ਼ਹੀਦ ਹੋਇਆ ਹੈ ਭੁਪਿੰਦਰ ਸਰ ਧਰਮਿੰਦਰ ਸਿੰਘ ਨਹੀਂ ਭੁਪਿੰਦਰ ਭੁਪਿੰਦਰ ਸਿੰਘ ਇੱਕ ਡੱਲੇਵਾਲ ਸਾਹਿਬ ਦੇ ਘਰੋਂ ਸ਼੍ਰੀਮਤੀ ਉਹਨਾਂ ਦੇ ਚੜ੍ਹਾਈ ਕਰ ਗਏ ਉਹਨਾਂ ਦੋਹਾਂ ਲਈ ਅਸੀਂ ਅੱਜ 2 ਮਿੰਟ ਦਾ ਮੌਨ ਧਾਰਨ ਕਰਕੇ ਸ਼ੋਕਮਤਾ ਪਾਸ ਕੀਤਾ ਹੈ ਤੇ ਇਹ ਇਤੇ ਇਲਾਵਾ ਬਸ ਬਾਕੀ ਪ੍ਰੋਗਰਾਮ ਤੁਹਾਨੂੰ ਅਸਿੱਤਾ ਸਾਰਾ ਇਸ ਤੋਂ ਬਿਨਾ ਖੇਤੀਬਾੜੀ ਦੇ ਵਿੱਚ ਜਿਹੜਾ ਸਬਸਿਡੀਆਂ ਦੇ ਨਾਂ ਤੇ ਬਹੁਤ ਕਪੜਾ ਹੋਇਆ ਉਹਦੀ ਗਾਲ ਛੋਟੇ ਮੁਲਾਜ਼ਮਾਂ ਤੇ ਸਿੱਕੀ ਜਾ ਰਹੀ ਹੈ ਕਿਤੇ ਚ ਵੱਡੇ ਅਫਸਰ ਬਹੁਤ ਸਾਰੇ ਲੋਕ ਸ਼ਾਮਲ ਆ ਅਸੀਂ ਸਮਝਦੇ ਹਾਂ ਉਹ ਸਹੀ ਢੰਗ ਦੇ ਨਾਲ ਪੜਤਾਲ ਹੋਣੀ ਚਾਹੀਦੀ ਹੈ ਛੋਟੇ ਮੁਲਾਜ਼ਮਾਂ ਨੂੰ ਬਲੀ ਦਾ ਬੱਕਰਾ ਨਹੀਂ ਬਣਾਇਆ ਜਾਣਾ ਚਾਹੀਦਾ ਤੇ ਕਾਰਪੋਰੇਟ ਹਾਊਸਿਸ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਪਹਿਲਾਂ ਜਰਮਨ ਵਿੱਚ ਕਿਸਾਨ ਅੰਦੋਲਨ ਤੇ ਸੀ ਹੁਣ ਫਰਾਂਸ 'ਚ ਵੀ ਅੰਦੋਲਨ ਸ਼ੁਰੂ ਹੋ ਗਿਆ ਪੋਲੈਂਡ 'ਚ ਵੀ ਸ਼ੁਰੂ ਹੋ ਗਿਆ ਇਸ ਤੋਂ ਪਹਿਲਾਂ ਹਾਲੈਂਡ 'ਚ ਅੰਦੋਲਨ ਸ਼ੁਰੂ ਹੋ ਚੁੱਕਾ ਹੈ ਸਾਰੀ ਦੁਨੀਆ ਦੇ ਵਿੱਚ ਕਾਰਪੋਰੇਟਸ ਦੇ ਖਿਲਾਫ ਆਵਾਜ਼ ਉਠਣੀ ਸ਼ੁਰੂ ਹੋ ਗਈ ਹੈ ਸਾਨੂੰ ਲੱਗਦਾ ਹੈ ਕਿ ਇਹ ਸਾਡੀ ਸਾਡਾ ਜਿਹੜਾ ਅੰਦੋਲਨ ਹੈ ਇਸ ਤੋਂ ਸ਼ੁਰੂਆਤ ਹੋਈ ਹੈ ਇੱਕ ਨਵਾਂ ਕੋਈ ਰੰਗ ਸਾਰੀ ਦੁਨੀਆ ਦੇ ਪੱਧਰ ਤੇ ਲਿਆਏਗੀ ਸਾਰੀ ਦੁਨੀਆ ਦੀਆਂ ਪਾਲਿਸੀਜ਼ ਨੂੰ ਪ੍ਰਭਾਵਿਤ ਕਰੇਗੀ ਜਿਸ ਤਰ੍ਹਾਂ ਸਾਡਾ ਦੇਸ਼ WTO ਦੇ ਦਬਾਅ ਹੇਠ ਜਿਹੜੀਆਂ ਕਾਰਪੋਰੇਟਸ ਨੂੰ ਸਭ ਕੁਝ ਦੇਈ ਜਾ ਰਿਹਾ ਹੈ ਤੇ ਸਰਕਾਰਾਂ ਨੂੰ ਰੀਥਿੰਕ ਕਰਨਾ ਪਏਗਾ ਇਹ ਕੀ ਹੈ ਜਿਹੜੀ ਖੁੱਲੀ ਮੰਡੀ ਦੀਆਂ ਪਾਲਿਸੀਆਂ ਦੇ ਨਾਲ ਕਾਰਪੋਰੇਟ ਹਾਊਸਸ ਨੂੰ ਸਾਰੇ ਮੁਨਾਫੇ ਵੰਡਣ ਦਾ ਰੁਝਾਨ ਹੈ ਉਹਨੂੰ ਜਦੋਂ ਲੋਕ ਹੁਣ ਬਰਦਾਸ਼ਤ ਨਹੀਂ ਕਰਦੇ ਤਾਂ ਇਹਦਾ ਬਦਲ ਕੀ ਹੈ ਇਹਦੇ ਤੇ ਸਰਕਾਰਾਂ ਨੂੰ ਸੋਚਣਾ ਪਏਗਾ ਅਸੀਂ ਉਹ ਜਿਹੜੇ ਜਿਹੜੇ ਉੱਥੇ ਦੇ ਕਿਸਾਨ ਜਰਮਨ ਦੇ ਫਰਾਂਸ ਦੇ ਹਾਲੈਂਡ ਦੇ ਪੋਲੈਂਡ ਦੇ ਜਿਹੜੇ ਲੜ ਰਹੇ ਨੇ ਅਸੀਂ ਉਹਨਾਂ ਨਾਲ ਇੱਕ ਜੁਟਤਾ ਦਾ ਪ੍ਰਸਤਾਵ ਕਰਦੇ ਹਾਂ ਅੱਜ ਇੱਕ ਮਤਾ ਪਾਸ ਕੀਤਾ ਹੈ ਠੀਕ ਹੈ ਜੀ ਹਾਂਜੀ ਕਿੱਥੇ ਧਿਆਨ ਲੱਗਿਆ ਆ ਅ ਮਾਂਜੋ ਖੇਤੀਬਾੜੀ ਮੰਤਰੀ ਦੇ ਦਰਾਮੁਰੇ ਜਿਹੜਾ ਧਰਨਾ ਲਾਇਆ ਹੋਇਆ ਆ ਸ਼ਹੀਦ ਪਰਿਵਾਰਾਂ ਨੇ ਤੇ ਨਾਲ ਸਮਾਜ ਸੇਵੀ ਜਥੇਬੰਦੀਆਂ ਕੁਝ ਕਿਸਾਨ ਆਗੂ ਵੀ ਨਾਲ ਬੈਠੇ ਹੋਏ ਆ ਉਹ ਤੇ ਸਾਡੇ ਮੋਰਚੇ ਦੀ ਆਲਰੇਡੀ ਮੰਗ ਪਹਿਲਾਂ ਵੀ ਸੀਗੀ ਕਿ ਉਹਨਾਂ ਨੂੰ ਨੌਕਰੀਆਂ ਦੇਓ ਉਹਨਾਂ ਨੂੰ ਮੁਆਵਜ਼ਾ ਦਿਓ ਹਾਲ ਤੱਕ ਜਿਹੜਾ ਸਰਕਾਰ ਨੇ ਉਹਨਾਂ ਨੂੰ ਨਹੀਂ ਦਿੱਤਾ ਸੋ ਉਹ ਜਿਹੜੀਆਂ ਉੱਥੇ ਮੰਗਾਂ ਲੈ ਕੇ ਬੈਠੇ ਆ ਸੰਯੁਕਤ ਮੋਰਚਾ ਪਹਿਲਾਂ ਵੀ ਉਹਨਾਂ ਮੰਗਾਂ ਤੇ ਲੜਦਾ ਆ ਤੇ ਹੁਣ ਵੀ ਜਿਹੜਾ ਉਹਨਾਂ ਦੇ ਨਾਲ ਆ ਸੋ ਇੱਕ ਜਿਹੜਾ ਆ ਨਵਾਂ ਮੁੱਦਾ ਆ ਕਿ ਕੋਈ ਪੰਜਾਬ ਦੇ ਵਿੱਚ ਕਿਸੇ ਦੇ ਹੱਕ ਦੀ ਆਵਾਜ਼ ਉਠਾਏ ਕਿਸੇ ਦੇ ਕੋਈ ਆ ਕਹਿੰਦੇ ਹੁੰਦੇ ਵੀ ਹੱਕ ਨੂੰ ਮਾਰਨ ਦੀ ਗੱਲ ਕਰੇ ਮੈਂ ਗੱਲ ਕਰਦਾ ਕਿ ਪਹਾਨਾ ਸਿੱਧੂ ਦੀ ਔਰ ਉਹਨਾਂ ਵੱਲੋਂ ਦੇਖੋ ਟਰੈਵਲ ਏਜੰਟਾਂ ਦੇ ਸਤਾਏ ਹੋਏ ਲੋਕਾਂ ਨੂੰ ਪੈਸੇ ਦਿਵਾਏ ਜਾ ਰਹੇ ਆ ਤੋਂ ਸਰਕਾਰ ਹੁਣ ਜਿਹੜੇ ਇਹੋ ਜਿਹੇ ਸਮਾਜ ਦੇ ਵਿੱਚ ਵਿਚਰਨੇ ਵਾਲੇ ਲੋਕ ਆ ਜਾਂ ਸਮਾਜ ਸੇਵੀ ਲੋਕ ਆ ਜਿਹੜੇ ਲੋਕਾਂ ਦੀ ਮਦਦ ਕਰਦੇ ਆ ਸੋ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ ਉਹਨਾਂ ਤੇ ਨਜਾਇਜ਼ ਪਰਚੇ ਦਰਜ ਕਰ ਰਹੀ ਹੈ ਸੋ ਉਹ ਜਿਹੜੇ ਪਰਚੇ ਦਰਜ ਕਰਕੇ ਦੇਖੋ ਇੱਕ ਪਰਚਾ ਉਹਨਾਂ ਨੇ ਪਹਿਲਾਂ ਦਰਜ ਕੀਤਾ ਤੇ ਜ਼ਮਾਨਤ ਕਰਵਾ ਲਈ ਉਹ ਦੂਜਾ ਫਿਰ ਚੈਨ ਚੋਰੀ ਕਰਨ ਦਾ ਜਿਹੜਾ ਸੋਨੇ ਦੀ ਚੈਨ ਚੋਰੀ ਕਰਨ ਦਾ ਪਰਚਾ ਦਰਜ ਕਰ ਦਿੱਤਾ ਫਿਰ ਇੱਕ ਹੋਰ ਪਰਚਾ ਦਰਜ ਕਰ ਦਿੱਤਾ ਇਹਦਾ ਮਤਲਬ ਵੀ ਇਹ ਇਹ ਪੰਜਾਬ ਦੇ ਜਿਹੜੇ ਸਮਾਜ ਸੇਵੀ ਲੋਕ ਆ ਜਾਂ ਲੋਕਾਂ ਦੇ ਹੱਕਾਂ ਵਾਸਤੇ ਖੜਨੇ ਵਾਲੇ ਲੋਕ ਆ ਇਸ ਤਰ੍ਹਾਂ ਤਾਂ ਇਹ ਪੰਜਾਬ ਦੇ ਵਿੱਚ ਇਹਨਾਂ ਦੀ ਆਵਾਜ਼ ਦਵਾ ਕੇ ਜਿਹੜਾ ਆ ਇਹ ਸੰਘਰਸ਼ਾਂ ਨੂੰ ਖਤਮ ਕਰਨਾ ਚਾਹੁੰਦੇ ਆ ਸੋ ਜਿਹੜੇ ਸਾਡੇ ਮੋਰਚੇ ਦੀਆਂ ਜਥੇਬੰਦੀਆਂ ਇਹਦਾ ਵਿਰੋਧ ਕਰਦੀਆਂ ਸਰਕਾਰ ਦਾ ਕਿ ਇਹੋ ਜਿਹਾ ਕੰਮ ਸਰਕਾਰ ਨੂੰ ਜਿਹੜਾ ਘਟੀਆ ਕੰਮ ਨਹੀਂ ਕਰਨਾ ਚਾਹੀਦਾ ਸੋ ਜਿਹੜਾ ਪਹਾਨਾ ਸਿੱਧੂ ਆ ਉਹਨੂੰ ਤਰੱਕ ਰਿਹਾ ਕਰਨਾ ਚਾਹੀਦਾ ਇੱਕ ਅਸੀਂ ਮਤਾ